ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ 5 ਘੰਟਿਆਂ ਦੀ ਗੱਲ ਕਰਾਂਗੇ, ਯਾਨੀ ਕਿ ਆਉਂਦੇ ਘੰਟਿਆਂ ਦੇ ਵਿੱਚ ਪੰਜਾਬ ਦੇ ਕਿਹੜੇ ਖੇਤਰਾਂ ਦੇ ਵਿੱਚ ਮੀਂਹ ਪਹੁੰਚਣਗੇ, ਨਾਲ ਲੱਗਦੇ ਖੇਤਰਾਂ ਦੀ ਵੀ ਆਪਾਂ ਗੱਲ ਕਰਾਂਗੇ। ਸੋ ਇਸ ਲਈ ਦੀਆਂ ਜੋ ਤਾਜ਼ਾ ਸੈਟਲਾਈਟ ਤਸਵੀਰਾਂ ਨੇ, ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਹਾਂ। ਲਗਭਗ ਦੁਪਹਿਰ ਦੇ 3:30 ਵੱਜਣ ਜਾ ਰਹੇ ਨੇ ਜੀ, ਤੇ ਅੱਜ ਤੁਹਾਨੂੰ ਅਸੀਂ ਸਵੇਰ ਦੀ ਵੀਡੀਓ ਦੇ ਵਿੱਚ ਅਪਡੇਟ ਦੇਤੀ ਸੀ ਕਿ ਅੱਜ ਮੌਨਸੂਨ ਨੇ ਪੂਰੀ ਰਫ਼ਤਾਰ ਫੜਨੀ ਹੈ। ਪੰਜਾਬ, ਹਰਿਆਣਾ ਔਰ ਰਾਜਸਥਾਨ ਦੇ ਦੱਖਣ ਪੂਰਬੀ ਖੇਤਰਾਂ ਦੇ ਵਿੱਚ ਅੱਜ ਤਗੜੇ ਮੀਂਹ ਵਰਣਗੇ ਔਰ ਪਹਾੜਾਂ ਦੇ ਵਿੱਚ ਵੀ ਗਤੀਵਿਧੀਆਂ ਜਿਹੜੀਆਂ ਨੇ ਮੌਨਸੂਨ ਦੀਆਂ ਜਾਰੀ ਨੇ। ਸੋ ਇਸ ਲਈ ਦੀਆਂ ਸੈਟਲਾਈਟ ਤਸਵੀਰਾਂ ਦੇਖਦੇ ਹਾਂ ਜੀ। ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਛਰਾਟੇ ਲੱਗ ਰਹੇ ਨੇ, ਕਿਤੇ ਭਾਰੀ ਮੀਂਹ ਲੱਗ ਚੁੱਕੇ ਨੇ ਤੇ ਕਿਤੇ ਭਾਰੀ ਮੀਂਹ ਲੱਗਣਗੇ ਆਉਂਦੇ ਘੰਟਿਆਂ ਦੇ ਵਿੱਚ, ਤੇ ਆਉਂਦੇ ਦਿਨਾਂ ਦੇ ਦੌਰਾਨ ਵੀ ਇਹ ਸਿਲਸਿਲਾ ਜਿਹੜਾ ਆ ਚੱਲਦਾ ਰਹਿਣਾ ਹੈ। ਤੇ ਜਿਹੜੇ ਖੇਤਰ ਅਸੀਂ ਅਲਰਟ ਕਰਨੇ ਆ, ਇਹਨਾਂ ਖੇਤਰਾਂ ਦੇ ਵਿੱਚ ਜਿਹੜੇ ਆ ਮੀਂਹ ਪਹੁੰਚਣ ਜਾ ਰਹੇ ਨੇ। ਸੋ ਇਹ ਖੇਤਰ ਆ ਜਿਹੜੇ ਤਿਆਰ ਰਹਿਣ। ਇਹਨਾਂ ਦੇ ਵਿੱਚ ਹੈਗੇ ਨੇ ਜੀ ਜਿੱਥੇ ਬੁਢਲਾਡਾ ਏਰੀਆ, ਲਹਿਰਾ ਗਾਗਾ, ਸੁਨਾਮ, ਮਾਨਸਾ, ਸੰਗਰੂਰ, ਬਰਨਾਲਾ, ਤਪਾ ਅਤੇ ਧੂਰੀ, ਮਲੇਰਕੋਟਲਾ, ਮੂਨਕ, ਪਾਤੜਾਂ, ਸਮਾਣਾ, ਪਟਿਆਲਾ, ਨਾਭਾ, ਰਾਜਪੁਰਾ, ਡੇਰਾਬੱਸੀ, ਸ਼੍ਰੀ ਫਤਿਹਗੜ੍ਹ ਸਾਹਿਬ, ਅਮਲੋਹ, ਮੋਹਾਲੀ, ਤਲਵੰਡੀ ਸਾਬੋ, ਬਠਿੰਡਾ, ਰਾਮਪੁਰਾ ਫੂਲ, ਬੱਸੀ ਪਠਾਣਾ, ਖੰਨਾ, ਪੈਲ, ਚੰਡੀਗੜ੍ਹ, ਖਰੜ, ਖਮਾਣੋ, ਲੁਧਿਆਣਾ ਈਸਟ। ਲੁਧਿਆਣਾ ਈਸਟ ਦੇ ਵਿੱਚ ਕਾਫੀ ਖੇਤਰ ਪੈ ਜਾਂਦੇ ਨੇ, ਸਾਹਨੇਵਾਲ, ਕੋਹਾੜਾ, ਦੁਰਾਹਾ, ਮਾਛੀਵਾੜਾ ਅਤੇ ਨਾਲ ਹੀ ਸ਼੍ਰੀ ਚਮਕੌਰ ਸਾਹਿਬ, ਸਮਰਾਲਾ, ਰੋਪੜ ਅਤੇ ਨਿਹਾਲ ਸਿੰਘ ਵਾਲਾ ਅਤੇ ਰਾਏਕੋਟ, ਜਗਰਾਉਂ ਅਤੇ ਲੁਧਿਆਣਾ ਪੱਛਮੀ, ਬਲਾਚੌਰ ਅਤੇ ਸ਼੍ਰੀ ਅਨੰਦਪੁਰ ਸਾਹਿਬ। ਇਸ ਤੋਂ ਇਲਾਵਾ ਜਿਹੜੇ ਖੇਤਰ ਹੈਗੇ ਨੇ ਚੰਡੀਗੜ੍ਹ, ਮੋਹਾਲੀ, ਪੰਚਕੂਲਾ, ਹੁਸ਼ਿਆਰਪੁਰ, ਗੜ੍ਹਸ਼ੰਕਰ, ਇਹਨਾਂ ਖੇਤਰਾਂ ਦੇ ਵਿੱਚ ਵੀ ਮੀਂਹ ਪਹੁੰਚਣਗੇ। ਇਸ ਤੋਂ ਇਲਾਵਾ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਖੇਤਰ, ਗੁਰਦਾਸਪੁਰ, ਸ੍ਰੀ ਤਰਨਤਾਰਨ ਸਾਹਿਬ, ਮੋਗਾ ਅਤੇ ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ, ਇਹਨਾਂ ਖੇਤਰਾਂ ਦੇ ਵਿੱਚ ਵੀ ਮੀਂਹ ਪਹੁੰਚਣਗੇ ਅਗਲੇ ਘੰਟਿਆਂ ਦੇ ਵਿੱਚ। ਕਿਤੇ ਹਲਕੇ ਪਹੁੰਚਣਗੇ, ਕਿਤੇ ਦਰਮਿਆਨੇ, ਕਿਤੇ ਹੋ ਸਕਦਾ ਦੋ ਚਾਰ ਥਾਵਾਂ 'ਤੇ ਤਗੜੀ ਝੱਟ ਵੀ ਮੀਂਹ ਦੀ ਲੱਗ ਸਕਦੀ ਹੈ। ਬੈਕ ਟੂ ਬੈਕ ਗਰਜ ਲਿਸ਼ਕ ਵਾਲੇ ਬੱਦਲ ਬਣ ਰਹੇ ਨੇ ਪਹਾੜਾਂ ਦੇ ਵਿੱਚ, ਜਿਹਦੇ ਨਾਲ ਗਤੀਵਿਧੀਆਂ ਅਗਲੇ 12-24 ਘੰਟਿਆਂ ਦੇ ਵਿੱਚ ਵੀ ਆਸਾਰ ਜਾਪ ਰਹੇ ਨੇ ਕਿ ਮੁੜ ਤੋਂ ਮੀਂਹ ਲੱਗਣਗੇ। ਸੋ ਇਹ ਸਿਲਸਿਲਾ ਚੱਲਣਾ ਲੰਮਾ, ਜਿਵੇਂ ਕਿ ਸਾਨੂੰ ਪਹਿਲਾਂ ਦੱਸ ਚੁੱਕਿਆ ਕਿ 3-4 ਦਿਨ ਇਹ ਸਿਲਸਿਲਾ ਚੱਲੇਗਾ। ਅਪਰ ਏਅਰ ਸਰਕੂਲੇਸ਼ਨ ਬਣਿਆ ਹੋਇਆ ਉੱਪਰ, ਤੇ ਜਿਹਦੇ ਸਦਕਾ ਇਹ ਬੈਕ ਟੂ ਬੈਕ ਗਰਜ ਲਿਸ਼ਕ ਵਾਲੇ ਬੱਦਲ ਬਣ ਰਹੇ ਨੇ ਤੇ ਜਿਹਦੇ ਨਾਲ ਮੀਂਹ ਪੰਜਾਬ ਦੇ ਇਹਨਾਂ ਖੇਤਰਾਂ ਦੇ ਵਿੱਚ ਲੱਗ ਰਹੇ ਨੇ। ਹੁਣ ਗੱਲ ਕਰ ਲੈਂਦੇ ਹਾਂ ਹਰਿਆਣੇ ਦੀ। ਅੰਬਾਲਾ, ਕੁਰੂਕਸ਼ੇਤਰ, ਕਰਨਾਲ, ਕੈਥਲ, ਪਾਣੀਪਤ, ਸੋਨੀਪਤ ਤੇ ਸਰਸਾ, ਫਤਿਹਾਬਾਦ, ਜੀਂਦ, ਭਵਾਨੀ, ਰੋਹਤਕ, ਝੱਜਰ, ਮਹਿੰਦਰਗੜ੍ਹ, ਰਿਵਾੜੀ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਲੱਗ ਚੁੱਕੇ ਨੇ। ਇੱਕ ਵਾਰ ਹੋਰ ਲੱਗਣਗੇ ਆਉਂਦੇ ਘੰਟਿਆਂ ਦੇ ਵਿੱਚ। ਹੋ ਸਕਦਾ ਸਾਰੇ ਜ਼ਿਲ੍ਹਿਆਂ ਦੇ ਵਿੱਚ ਨਾ ਲੱਗਣ, ਪੱਛਮੀ ਜ਼ਿਲ੍ਹਿਆਂ ਨੂੰ ਹੋ ਸਕਦਾ ਘੱਟ ਮੀਂਹ ਦੇ ਲੱਗਣ। ਜਿਹੜੇ ਪੂਰਬੀ ਖੇਤਰ ਹੈ ਅਤੇ ਜਿਹੜੇ ਪੰਜਾਬ ਦੇ ਨਾਲ ਲੱਗਦੇ ਜ਼ਿਲ੍ਹੇ ਆ ਹਰਿਆਣੇ ਦੇ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਪਹੁੰਚਣਗੇ, ਕਿਤੇ ਹਲਕੇ ਪਹੁੰਚਣਗੇ, ਕਿਤੇ ਤੇਜ਼ ਛਰਾਟੇ ਪਹੁੰਚਣਗੇ। ਰਾਜਸਥਾਨ ਦੇ ਉੱਤਰ ਪੂਰਬੀ ਖੇਤਰ, ਖਾਸ ਕਰ ਜਿਹੜੇ ਉੱਤਰੀ ਭਾਗਾਂ ਦੀ ਗੱਲ ਕਰ ਲਈਏ, ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ, ਅਨੂਪਗੜ੍ਹ, ਸੂਰਤਗੜ੍ਹ, ਬੀਕਾਨੇਰ, ਚੂਰੂ, ਸੀਕਰ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਮੀਂਹ ਦੇ ਆਸਾਰ ਨੇ। ਕਿਤੇ ਹਲਕੇ, ਕਿਤੇ ਟੁੱਟਵੇਂ, ਕਿਤੇ ਤੇਜ਼ ਛਰਾਟੇ ਪਹੁੰਚਣਗੇ ਆਉਂਦੇ ਘੰਟਿਆਂ ਦੇ ਵਿੱਚ।
ਇਸ ਤੋਂ ਇਲਾਵਾ ਜੀ ਹਿਮਾਚਲ, ਉੱਤਰਾਖੰਡ ਦੇ ਉੱਪਰਲੇ ਖੇਤਰਾਂ ਦੇ ਵਿੱਚ ਤਾਬੜਤੋੜ ਮੀਂਹ ਲੱਗ ਰਹੇ ਨੇ। ਕਾਫੀ ਖੇਤਰਾਂ ਦੇ ਵਿੱਚ ਬੱਦਲ ਫਟਣ ਦੀਆਂ ਘਟਨਾਵਾਂ ਸਾਹਮਣੇ ਆਈਆਂ ਨੇ ਪਿਛਲੇ 24 ਘੰਟਿਆਂ ਦੇ ਵਿੱਚ। ਪਹਾੜਾਂ ਦੇ ਵਿੱਚ ਜ਼ਬਰਦਸਤ ਗਤੀਵਿਧੀਆਂ ਜਿਹੜੀਆਂ ਨੇ ਮੌਨਸੂਨ ਦੀਆਂ ਜਾਰੀ ਨੇ ਅਤੇ ਜਿਹੜੇ ਮੈਦਾਨਾਂ ਦੇ ਵਿੱਚ ਵੀ, ਜਿਹੜੇ ਹੁਸ਼ਿਆਰਪੁਰ ਦੇ ਵਿੱਚ ਅਤੇ ਇੱਧਰ ਨਵਾਂ ਸ਼ਹਿਰ ਦੇ ਵਿੱਚ, ਚੰਡੀਗੜ੍ਹ, ਮੋਹਾਲੀ ਦੇ ਵਿੱਚ ਜਿਹੜੇ ਖੱਡਾਂ ਚੋਅ ਨੇ, ਉਹ ਭਰ ਕੇ ਹੁਣ ਚੱਲਦੇ ਹੋਏ ਨੇ। ਘੱਗਰ ਵੀ ਜਿਹੜਾ ਆ ਉਫਾਨ 'ਤੇ ਆ ਚੁੱਕਾ, ਪਰ ਹਾਲੇ ਅਲਰਟ ਚੇਤਾਵਨੀ ਵਾਲਾ ਕੋਈ ਕੰਮ ਨਹੀਂ ਆ। ਬਿਆਸ ਦੇ ਕਰਕੇ ਕਾਫੀ ਪਿੰਡਾਂ ਦੇ ਵਿੱਚ ਨੁਕਸਾਨ ਹੋ ਰਿਹਾ ਫਸਲਾਂ ਦਾ ਅਤੇ ਆਉਂਦੇ ਦਿਨਾਂ ਦੇ ਵਿੱਚ ਸਿਚੁਏਸ਼ਨ ਥੋੜ੍ਹੀ ਵਿਗੜ ਸਕਦੀ ਹੈ। ਜੇਕਰ ਪਹਾੜਾਂ ਦੇ ਵਿੱਚ ਗਤੀਵਿਧੀਆਂ ਇਸੇ ਤਰ੍ਹਾਂ ਜਾਰੀ ਰਹਿੰਦੀਆਂ ਨੇ ਤਾਂ ਫਿਰ ਜਿਹੜਾ ਆ ਡੈਮਾਂ ਦੇ ਵਿੱਚੋਂ ਪਾਣੀ ਜ਼ਿਆਦਾ ਰਿਲੀਜ਼ ਕੀਤਾ ਜਾਣਾ ਅਤੇ ਫਿਰ ਜੋ ਵੀ ਅਪਡੇਟਸ ਆਉਣਗੀਆਂ ਜੀ ਜਾਂ ਜਿੰਨਾ ਜਿੰਨਾ ਜੋ ਵੀ ਪਾਣੀ ਰਿਲੀਜ਼ ਹੋਏਗਾ, ਉਹਦੇ ਅਪਡੇਟ ਤੁਹਾਨੂੰ ਅਸੀਂ ਦਿੰਦੇ ਰਹਾਂਗੇ ਮੌਕੇ ਤੋਂ ਮੌਕੇ। ਫਿਲਹਾਲ ਜੀ ਜਿਹੜੇ ਜ਼ਿਲ੍ਹੇ ਦੱਸੇ ਆ ਜੀ, ਤਿਆਰ ਰਹਿਣ ਅਤੇ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਪਹੁੰਚ ਰਹੇ ਨੇ ਆਉਂਦੇ ਘੰਟਿਆਂ ਦੇ ਵਿੱਚ। ਧੰਨਵਾਦ ਜੀ।